ਇਹਨਾਂ ਦੇ ਮਾਪਿਆਂ ਦੇ ਵੱਲੋਂ ਸਹਿਯੋਗ ਦੇ ਵਿੱਚ ਕਿਵੇਂ ਦਾ ਸਾਥ ਦਿੱਤਾ ਜਾਂਦਾ ਹੈ? ਕਿਉਂਕਿ ਮ- ਮਾਪੇ ਮੈਂ ਵੇਖ ਵੀ ਰਿਹਾ ਬੈਠੇ ਵੀ ਨੇ ਨਾਲ, ਉਹ ਰੂਟੀਨ ਦੇ ਵਿੱਚ ਡੇਲੀ ਆ ਕੇ ਨਾਲ ਇਹਨਾਂ ਨੂੰ ਟ੍ਰੇਨਿੰਗ ਕਰਵਾਉਂਦੇ?
ਹਾਂਜੀ, ਉਹ ਇਹਨਾਂ ਨੂੰ ਦੇਖਦੇ ਆ, ਉਹ ਖੁਦ ਦੇਖ ਕੇ ਜਾਂਦੇ ਆ। ਮਤਲਬ ਇਹਨਾਂ ਦੇ ਇਹ ਨਹੀਂ ਅੱਜ ਘੱਟ ਆਏ ਹੋਏ ਆ, ਮਤਲਬ ਥੋੜੇ ਜਿਹੇ ਬੱਚੇ ਆਉਂਦੇ, ਲੇਟ ਆਉਂਦੇ ਆ, ਪੂਰੇ ਰਿਸਪੌਂਸ ਦਿੰਦੇ ਸਾਨੂੰ, ਪੂਰਾ ਟਾਈਮ ਆਪਣਾ ਸਪੈਂਡ ਕਰਦੇ ਆ। ਇਹਨਾਂ ਦੇ ਪੇਰੈਂਟ ਖੁਦ ਫੋਨ ਕਰਕੇ ਸਾਨੂੰ ਪੁੱਛਦੇ ਆ ਇਹਨਾਂ ਦੇ ਬਾਰੇ, ਕੁਛ ਆ ਕੇ ਵੀ ਮਿਲ ਕੇ ਜਾਂਦੇ ਕਿ ਸਾਡੇ ਬੱਚੇ ਕਿਹੋ ਜਿਹਾ ਕਰਦੇ ਆ, ਵਧੀਆ ਕਰਦੇ ਜਾਂ ਨਹੀਂ ਕਰਦੇ, ਰਿਜ਼ਲਟ ਵੀ ਦੇਖ ਕੇ ਜਾਂਦੇ। ਨਹੀਂ, ਸਾਨੂੰ ਥੋੜੀ ਜਿਹੀ ਸਰਕਾਰ ਦੀ ਥੋੜੀ ਸਹੂਲਤ ਹੋਈ ਸੀਗੀ, ਉਹਨਾਂ ਨੇ ਪਾਰਕ ਮੇਨਟੇਨ ਕਰਕੇ ਦਿੱਤੀ ਆ, ਪਰ ਜਿੱਦਾਂ ਕਿ ਬਾਕਸਿੰਗ ਦੇ ਇਕਵਿਪਮੈਂਟਸ ਉਹਨਾਂ ਨੇ ਕਿਹਾ ਹੋਇਆ ਆ, ਮੇਬੀ ਉਹ ਵੀ ਸਾਨੂੰ ਛੇਤੀ ਦੇ ਦੇਣਗੇ। ਸਭ ਤੋਂ ਪਹਿਲਾਂ ਬਾਕਸਿੰਗ ਦੇ ਸ਼ੁਰੂ 'ਚ ਪਹਿਲੇ ਛੇ ਮਹੀਨੇ ਲੋੜ ਨਹੀਂ ਪੈਂਦੀ ਇਕਵਿਪਮੈਂਟਸ ਦੀ, ਕਿਉਂਕਿ ਬੱਚਿਆਂ ਨੂੰ ਬੇਸਿਕ ਸਿਖਾਉਣਾ ਹੁੰਦਾ।
ਮਤਲਬ ਮੈਂ ਦੱਸਦਾ ਕਿ ਕਾਫੀ ਸਾਨੂੰ ਟ੍ਰੇਨਿੰਗ ਬਹੁਤ ਵਧੀਆ ਦਿੱਤੀ ਜਾ ਰਹੀ ਹੈ।
ਪਹਿਲਾਂ ਤੋਂ ਕਾਫੀ ਮਤਲਬ ਬੈਟਰ ਫੀਲਿੰਗ ਹੋ ਰਿਹਾ ਹੈ ਹੈਲਥ 'ਚ।
ਹਾਂ, ਫਿਜ਼ੀਕਲੀ ਫਿਟ ਮਹਿਸੂਸ ਕਰਦੇ ਹੋ?
ਹਾਂਜੀ।
तो यहाँ पर आके अच्छा लगता है, मतलब फर्क भी पड़ा है मेरे को।
ਫਿਜ਼ੀਕਲੀ ਫਿਟ ਹੋਏ ਪਹਿਲੇ ਸੇ?
हाँ जी, पहले मैं बहुत ज़्यादा हेल्दी थी, अब थोड़ा गेन हुआ है।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਜੁੜ ਚੁੱਕੇ ਹੋ Hamdard T V ਦੇ ਨਾਲ। ਅਕਸਰ ਕੋਸ਼ਿਸ਼ ਕਰੀਦੀ ਹੈ ਕੁਝ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਜਾਵੇ ਜਿਹੜੀਆਂ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵੱਲੋਂ ਕਾਰਗੁਜ਼ਾਰੀਆਂ ਕੁਝ ਕੁ ਅਜਿਹੇ ਤਰੀਕੇ ਸਲੀਕਿਆਂ ਦੇ ਨਾਲ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਲੋਕ ਵੀ ਸਰਾਹੁੰਦੇ ਨੇ ਤੇ ਉਹਨਾਂ ਦੀਆਂ ਕਾਰਗੁਜ਼ਾਰੀਆਂ ਨੂੰ ਸਰਾਹੁਣਾ ਬਣਦਾ ਵੀ ਹੈ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਲੱਗੇ ਹਾਂ, ਉਸ ਦੇ ਵੱਲੋਂ ਕਾਰਗੁਜ਼ਾਰੀ ਇਹ ਕੀਤੀ ਜਾਂਦੀ ਹੈ ਕਿ ਫ੍ਰੀ ਆਫ ਕਾਸਟ ਕੋਚਿੰਗ ਦਿੱਤੀ ਜਾਂਦੀ ਹੈ। ਬਾਕਸਿੰਗ ਦੀ ਕੋਚਿੰਗ ਦੇਣ ਦੇ ਲਈ ਉਹਨਾਂ ਦੇ ਵੱਲੋਂ ਆਪਣੇ ਪਿੰਡ ਤੋਂ ਤਕਰੀਬਨ ਗਿਆਰਾਂ ਬਾਰਾਂ ਕਿਲੋਮੀਟਰ ਦਾ ਵਕਫਾ ਤੈਅ ਕਰਕੇ ਸ਼ਹਿਰ ਦੇ ਵਿੱਚ ਪਹੁੰਚਿਆ ਜਾਂਦਾ ਹੈ। ਤੀਹ ਤੋਂ ਪੈਂਤੀ ਬੱਚੇ ਜਿਹੜੇ ਨੇ ਉਹਨਾਂ ਦੇ ਕੋਲ ਰੂਟੀਨ ਦੇ ਵਿੱਚ ਡੇਲੀ ਆ ਕੇ ਬਾਕਸਿੰਗ ਦੀ ਸ- ਸਿਖਲਾਈ ਜਿਹੜੀ ਹੈ ਉਹ ਲੈਂਦੇ ਨੇ। ਆ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦਾ, ਇਹ ਉਹੀ ਬੱਚੇ ਨੇ ਜਿਨ੍ਹਾਂ ਦੇ ਵੱਲੋਂ ਟ੍ਰੇਨਿੰਗ ਲੈਣ ਦੇ ਲਈ ਜਲੰਧਰ ਦੇ ਵਿੱਚ ਸਥਿਤ ਇਸ ਅਕੈਡਮੀ ਦੇ ਵਿੱਚ ਪਹੁੰਚਿਆ ਜਾਂਦਾ ਹੈ। ਲਾਇਲ ਬਾਕਸਿੰਗ ਅਕੈਡਮੀ ਨਾਮ ਤੋਂ ਇਹਨਾਂ ਦੇ ਵੱਲੋਂ ਇਹ ਆਪਣੀ ਤਮਾਮ ਰਣਨੀਤੀ ਚਲਾਈ ਜਾਂਦੀ ਹੈ। ਭੈਣ ਬਬੀਤਾ ਹੋਣੀ ਮੇਰੇ ਨਾਲ ਨੇ, ਇਹ ਬਾਕਸਿੰਗ ਕੋਚ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਵਲਵਲਾ ਆਇਆ ਤੇ ਇੱਕ ਕੋਚ ਦੇ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਵਿਚਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ, ਕੀ ਕੁਝ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖਾਸ ਰਿਹਾ ਹੈ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you sir.
ਆ ਮੈਂ ਜਿਵੇਂ ਗੱਲ ਕੀਤੀ ਆ ਭੂਮਿਕਾ ਦੇ ਵਿੱਚ ਕਿ ਪੈਂਤੀ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਦਿੰਦੇ ਹੋ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਕਹਿੰਦੇ ਹੋ ਕਿ ਫ੍ਰੀ ਆਫ ਕਾਸਟ ਤੁਸੀਂ ਕੋਚਿੰਗ ਦਿੰਦੇ ਹੋ। ਕੋਚਿੰਗ ਦੇਣ ਦੇ ਤਾਂ ਪੈਸੇ ਬਹੁਤ ਲਏ ਜਾਂਦੇ ਨੇ, ਤੁਸੀਂ ਫ੍ਰੀ ਆਫ ਕਾਸਟ ਕਿਵੇਂ ਇਹ ਸ਼ੁਰੂ ਕੀਤਾ?
ਕਿਉਂਕਿ ਜਿਸ ਜਿਹੜੇ ਕੋਚ ਤੋਂ ਮੈਂ ਗੇਮ ਕੀਤੀ ਆ, ਉਹ ਵੀ ਸਾਨੂੰ ਫ੍ਰੀ ਆਫ ਕੋਸਟ ਸਿਖਾਉਂਦੇ ਹੁੰਦੇ ਸੀਗੇ।
ਹੂੰ
ਇਸ ਕਰਕੇ ਇਹ ਦੇਖਿਆ ਬਹੁਤ ਗਰੀਬ ਬੱਚੇ ਆ, ਮਤਲਬ ਘਰੋਂ ਵਧੀਆ ਵੀ ਆ, ਕੁਛ ਕੁਛ ਗਰੀਬ ਵੀ ਜੁੜੇ ਆ।
ਹੂੰ
ਸਾਨੂੰ ਇਹ ਆ ਕਿ ਥੋੜ੍ਹੀ ਬਾਕਸਿੰਗ ਨੂੰ ਵਧੀਆ ਲੈਵਲ 'ਤੇ ਲੈ ਕੇ ਜਾਇਆ ਜਾਵੇ। ਸਪੋਰਟਸ ਬਹੁਤ ਜ਼ਿਆਦਾ ਘੱਟ ਰਿਹਾ ਆ ਅਤੇ ਨਸ਼ੇ ਜ਼ਿਆਦਾ ਵੱਧ ਰਹੇ ਆ।
ਹੂੰ ਜੀ
ਆਪਾਂ ਇਹਨਾਂ ਨੂੰ ਵਧੀਆ ਸੁਸਾਇਟੀ ਦੇਣ ਦੇ ਕਰਕੇ ਕਿ ਇਹਨਾਂ ਨੂੰ ਬਾਕਸਿੰਗ ਦੇ ਵਿੱਚ ਲੈ ਕੇ ਆਏ, ਕਿਉਂਕਿ ਅਸੀਂ ਖੁਦ ਪਲੇਅਰ ਰਹਿ ਚੁੱਕੇ, ਮੈਂ ਨੈਸ਼ਨਲ ਮੈਡਲਿਸਟ ਹਾਂ, ਤਾਂ ਕਰਕੇ ਆਪਾਂ ਬਾਕਸਿੰਗ ਦੀ ਇਹਨਾਂ ਨੂੰ ਟ੍ਰੇਨਿੰਗ ਕਰਾਉਣੀ ਸਟਾਰਟ ਕੀਤੀ ਆ।
ਹੂੰ ਜਦੋਂ ਤੁਸੀਂ ਬਤੌਰ ਖਿਡਾਰੀ ਤੁਸੀਂ ਖੇਡਦੇ ਸੀ, ਹੁਣ ਵੀ ਤੁਸੀਂ ਗੇਮ ਕਰਦੇ ਹੋ, ਤੁਹਾਨੂੰ ਮੁਸ਼ਕਲਾਂ ਲੱਗੀਆਂ ਕਿ ਇਹ ਸਾਰੀ ਚੀਜ਼ ਨੂੰ ਤੁਸੀਂ ਹੰਢਾਇਆ, ਕਿਉਂਕਿ ਘਰ ਦੇ ਵਿੱਚ ਹਾਲਤਾਂ ਹਾਲਾਤ ਉਸ ਤਰੀਕੇ ਦੇ ਨਹੀਂ ਹੁੰਦੇ, ਬੰਦਾ ਨਹੀਂ ਉਸ ਤਰੀਕੇ ਦੀ ਟ੍ਰੇਨਿੰਗ ਲੈ ਪਾਉਂਦਾ, ਇਹ ਸਾਰੀਆਂ ਚੀਜ਼ਾਂ ਤੁਸੀਂ ਹੰਢਾਈਆਂ ਨੇ ਤਾਂ ਕਰਕੇ ਕਰ ਰਹੇ?
ਹਾਂਜੀ, ਅਸੀਂ ਸਾਰੀਆਂ ਚੀਜ਼ਾਂ ਦੇਖਿਆ। ਮੈਂ ਆਪ ਬਹੁਤ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੀ ਹਾਂ, ਪਰ ਮੈਂ ਬਾਕਸਿੰਗ ਦੇ ਨਾਲ ਇੰਨੀ ਕੁ ਵਧੀਆ ਲਾਈਫ ਮਿਲ ਗਈ ਆ ਮੈਨੂੰ ਕਿ ਮੈਂ ਆਪਣੇ ਸੈਲਫ ਇੰਡੀਪੈਂਡੈਂਟ ਹੋ ਗਈ ਹਾਂ, ਕਿ ਤਾਂ ਕਰਕੇ ਮੈਨੂੰ ਲੱਗਦਾ ਆ ਕਿ ਇਹਨਾਂ ਨੂੰ ਥੋੜ੍ਹੀ ਫ੍ਰੀ ਆਫ ਕੋਸਟ ਕੋਚਿੰਗ ਦੇਣੀ ਚਾਹੀਦੀ ਆ।
ਹੂੰ ਹੂੰ ਸਮਾਂ ਕਿੰਨਾ ਕੁ ਹੋ ਗਿਆ ਇਹ ਅਕੈਡਮੀ ਚਲਾਉਂਦਿਆਂ ਨੂੰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਚਾਰ ਮਹੀਨੇ ਹੋ ਗਏ ਆ।
ਹੂੰ ਰਿਸਪੌਂਸ ਕਿਵੇਂ ਦਾ ਆ ਰਿਹਾ ਜਿਹੜੇ ਬੱਚੇ ਆ ਰਹੇ?
ਹਾਂਜੀ, ਅਸੀਂ
ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਜਦੋਂ ਕੋਈ ਚੀਜ਼ ਪੈਸਿਆਂ ਦੇ ਲਈ ਕੀਤੀ ਜਾਂਦੀ ਹੈ ਜਾਂ ਫਿਰ ਪੈਸੇ ਦੇ ਕੇ ਸਿੱਖੀ ਜਾਂਦੀ ਹੈ, ਉਹਨੂੰ ਲੋਕ ਚੰਗੇ ਤਰੀਕੇ ਦੇ ਨਾਲ ਸਿੱਖਦੇ ਨੇ ਕਿਉਂਕਿ ਪੈਸੇ ਲੱਗਦੇ ਨੇ। ਜਿੱਥੇ ਫ੍ਰੀ ਦੀ ਗੱਲ ਆਉਂਦੀ ਹੈ ਉੱਥੇ ਕਿਤੇ ਨਾ ਕਿਤੇ ਆਨਾਕਾਨੀ ਵੀ ਹੁੰਦੀ ਹੈ, ਐਸੀਆਂ ਸਥਿਤੀਆਂ ਵੀ ਆਉਂਦੀਆਂ ਨੇ।
ਨਹੀਂ, ਸਾਡੇ ਕੋਲ ਤਾਂ ਬੱਚੇ ਵਧੀਆ ਹੀ ਆ। ਇੱਧਰ ਹੀ ਸਾਨੂੰ ਹਜੇ ਇੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਸਾਡੇ ਦੇ ਨਾਲ ਸਾਡੇ ਨਾਲ ਗੁਰਜੀਤ ਸਿੰਘ ਨਿੱਜਰ ਸਰ ਆ, ਜੋ ਕਿ ਇਸ ਸੁਸਾਇਟੀ ਦੇ ਪ੍ਰੈਜ਼ੀਡੈਂਟ ਆ, ਅਤੇ ਉਹਨਾਂ ਦੀ ਵਾਈਫ ਦਾ ਬਹੁਤ ਵਧੀਆ ਸਹਿਯੋਗ ਆ ਸਾਡੇ ਨਾਲ, ਅਤੇ ਸਾਨੂੰ ਇੱਧਰ ਦੀ ਹਜੇ ਤੱਕ ਕੋਈ ਪ੍ਰੋਬਲਮ ਨਹੀਂ।
ਹੂੰ
ਬੱਚੇ ਵੀ ਸਾਡੇ ਨਾਲ ਇੱਦਾਂ ਨਹੀਂ ਹੈਗਾ ਵੀ ਨੋਰਮਲੀ ਜੁੜੇ ਆ, ਵਧੀਆ ਜੁੜੇ ਹੋਏ ਆ, ਛੁੱਟੀ ਕਰਦੇ ਆ, ਮਤਲਬ ਬਹੁਤ ਘੱਟ ਚਾਂਸ ਆ ਕਿ ਛੁੱਟੀ ਕਰਨ, ਅਗਰ ਕਰਨ ਵੀ ਦੱਸਦੇ ਆ।
ਹੂੰ
ਅਤੇ ਸਾਨੂੰ ਇੱਦਾਂ ਨਹੀਂ ਇਹ ਸੋਚਦੇ ਕਿ ਫ੍ਰੀ ਆ ਕਿ ਜਾਈਏ ਚਾਹੇ ਨਾ ਜਾਈਏ, ਪਰ ਇਹ ਡੇਲੀ ਬੱਚੇ ਆਉਂਦੇ ਆ।
ਜੀ। ਇਹ ਇਹਨਾਂ ਦੇ ਮਾਪਿਆਂ ਦੇ ਵੱਲੋਂ ਸਹਿਯੋਗ ਦੇ ਵਿੱਚ ਕਿਵੇਂ ਦਾ ਸਾਥ ਦਿੱਤਾ ਜਾਂਦਾ ਹੈ?
ਹਾਂਜੀ। ਹਾਂਜੀ।
ਕਿਉਂਕਿ ਮਾਪੇ ਮੈਂ ਵੇਖ ਵੀ ਰਿਹਾ ਬੈਠੇ ਵੀ ਨੇ ਨਾਲ, ਉਹ ਰੂਟੀਨ ਦੇ ਵਿੱਚ ਡੇਲੀ ਆ ਕੇ ਨਾਲ ਇਹਨਾਂ ਨੂੰ ਟ੍ਰੇਨਿੰਗ ਕਰਵਾਉਂਦੇ ਨੇ?
ਹਾਂਜੀ। ਹਾਂਜੀ, ਉਹ ਇਹਨਾਂ ਨੂੰ ਦੇਖਦੇ ਆ, ਉਹ ਖੁਦ ਦੇਖ ਕੇ ਜਾਂਦੇ ਆ। ਮਤਲਬ ਇਹਨਾਂ ਦੇ ਇਹ ਨਹੀਂ ਅੱਜ ਘੱਟ ਆਏ ਹੋਏ ਆ, ਮਤਲਬ ਥੋੜ੍ਹੇ ਜਿਹੇ ਬੱਚੇ ਆਉਂਦੇ, ਲੇਟ ਆਉਂਦੇ ਆ, ਪੂਰੇ ਰਿਸਪੋਂਸ ਦਿੰਦੇ ਸਾਨੂੰ, ਪੂਰਾ ਟਾਈਮ ਆਪਣਾ ਸਪੈਂਡ ਕਰਦੇ ਆ।
ਹੂੰ
ਇਹਨਾਂ ਦੇ ਪੇਰੈਂਟਸ ਖੁਦ ਫੋਨ ਕਰਕੇ ਸਾਨੂੰ ਪੁੱਛਦੇ ਆ ਇਹਨਾਂ ਦੇ ਬਾਰੇ, ਕੁਛ ਆ ਕੇ ਵੀ ਮਿਲ ਕੇ ਜਾਂਦੇ ਕਿ ਸਾਡੇ ਬੱਚੇ ਕਿਹੋ ਜਿਹਾ ਕਰਦੇ ਆ, ਵਧੀਆ ਕਰਦੇ ਜਾਂ ਨਹੀਂ ਕਰਦੇ।
ਹੂੰ
ਰਿਜ਼ਲਟ ਵੀ ਦੇਖ ਕੇ ਜਾਂਦੇ ਕਿ ਬੱਚੇ ਉਹਨਾਂ ਦੇ ਬੱਚੇ 'ਚ ਇੰਪਰੂਵਮੈਂਟ ਵੀ ਕਾਫੀ ਆਉਂਦੀ ਆ, ਕਿ ਸਿੰਸੀਅਰ ਬਹੁਤ ਹੋਏ, ਡਿਸਿਪਲਨ ਬਹੁਤ ਆਇਆ ਇਹਨਾਂ ਦੇ ਵਿੱਚ।
ਹੂੰ ਹੂੰ ਜੀ
ਇਹਨਾਂ ਦੇ ਬੱਚਿਆਂ ਪੇਰੈਂਟਸ ਦਾ ਹੀ ਬੈਕਅਪ ਆ ਸਾਨੂੰ।
ਜੀ। ਤੇ ਇਸ ਤੋਂ ਬਾਅਦ ਕੰਪੀਟੀਸ਼ਨ ਵਗੈਰਾ ਵੀ ਤੁਸੀਂ ਕਰਵਾਉਂਦੇ ਹੋ ਕਿਸੇ ਤਰੀਕੇ ਦੇ ਨਾਲ, ਕੋਈ ਚੈਂਪੀਅਨਸ਼ਿਪ ਦੇ ਵਿੱਚ ਤੁਹਾਡੇ ਵੱਲੋਂ ਉਹਨਾਂ ਨੂੰ ਪਾਰਟੀਸਪੇਟ ਕਰਵਾਇਆ ਜਾਂਦਾ, ਕੀ ਕੋਈ ਰਣਨੀਤੀਆਂ ਰਹਿੰਦੀਆਂ ਨੇ?
ਹਾਂਜੀ। ਹਾਂਜੀ, ਜਿੱਦਾਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਹੁੰਦਾ ਆ।
ਹੂੰ
ਜਿੱਦਾਂ ਇਹ ਬੱਚੇ ਨਵੇਂ ਆ, ਇਸ ਕਰਕੇ ਇਹਨਾਂ ਨੂੰ ਹਜੇ ਟ੍ਰੇਨਿੰਗ ਦਿੱਤੀ ਜਾਂਦੀ ਆ।
ਹੂੰ
ਜਦ ਕਿ ਇਹ ਜਦੋਂ ਮਤਲਬ ਕਿ ਥੋੜ੍ਹੀ ਟ੍ਰੇਨ ਹੋ ਗਏ ਨਾ, ਫਿਰ ਇਹਨਾਂ ਨੂੰ ਡਿਸਟ੍ਰਿਕਟ ਦਾ ਖਿਲਾਵਾਂਗੇ। ਅਸੀਂ ਨੈਸ਼ਨਲ ਤੱਕ ਆਪਣੇ ਬੱਚੇ ਲੈ ਕੇ ਜਾਵਾਂਗੇ।
ਹੂੰ
ਉਮੀਦ ਆ ਕਿ ਇੰਟਰਨੈਸ਼ਨਲ ਬਣਨ, ਕਿ ਵਧੀਆ ਮੈਡਲ ਦੇਣ ਸਾਡੀ ਇੰਡੀਆ ਨੂੰ।
ਹੂੰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਬਤੌਰ ਜਦੋਂ ਖਿਡਾਰੀ ਤੁਸੀਂ ਖੇਡ ਰਹੇ ਸੀ ਜਾਂ ਹੁਣ ਖੇਡ ਰਹੇ ਹੋ, ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਦੀ ਲੰਘਦਿਆਂ ਜਿਹੜੀਆਂ ਤੁਹਾਨੂੰ ਮੁਸ਼ਕਲਾਂ ਆਈਆਂ, ਤੁਸੀਂ ਸੋਚਦੇ ਹੋ ਕਿ ਇਹਨਾਂ ਨੂੰ ਨਾ ਆਉਣ, ਪਰ ਇਸ ਸਾਥ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਕੋ- ਕੋਈ ਸੰਸਥਾ ਸਾਡੇ ਨਾਲ ਆ ਕੇ ਜੁੜੇ, ਸਰਕਾਰੀ ਤੌਰ ਦੇ ਉੱਪਰ ਕੋਈ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਸੁੱਖ ਸਹੂਲਤ ਮਿਲੇ। ਐਸੀ ਸਹੂਲਤ ਦੀ ਕਮੀ ਖਾਮੀ ਹੈ ਇੱਥੇ ਜਾਂ ਫਿਰ ਤੁਸੀਂ ਆਪਣੇ ਤੌਰ ਦੇ ਉੱਪਰ ਸਾਰਾ ਪ੍ਰਬੰਧਨ ਕਰਦੇ ਹੋ?
ਨਹੀਂ, ਸਾਨੂੰ ਥੋੜ੍ਹੀ ਜਿਹੀ ਸਰਕਾਰ ਦੀ ਥੋੜ੍ਹੀ ਸਹੂਲਤ ਹੋਈ ਸੀਗੀ, ਉਹਨਾਂ ਨੇ ਪਾਰਕ ਮੇਨਟੇਨ ਕਰਕੇ ਦਿੱਤੀ ਆ, ਪਰ ਜਿੱਦਾਂ ਕਿ ਬਾਕਸਿੰਗ ਦੇ ਇਕਵਿਪਮੈਂਟਸ ਉਹਨਾਂ ਨੇ ਕਿਹਾ ਹੋਇਆ ਆ, ਮੇਬੀ ਉਹ ਵੀ ਸਾਨੂੰ ਛੇਤੀ ਦੇ ਦੇਣਗੇ। ਵੈਸੇ ਸਾਨੂੰ ਲੋੜ ਤਾਂ ਹਰੇਕ ਜਗ੍ਹਾ ਹੁੰਦੀ ਆ ਕਿ ਕਿਉਂਕਿ ਬਿਨਾਂ ਇਕਵਿਪਮੈਂਟਸ ਦੇ ਸਪੋਰਟਸ ਹੋਣਾ, ਮਤਲਬ ਬਾਕਸਿੰਗ ਕਰਨੀ ਮੁਸ਼ਕਿਲ ਆ।
ਹੂੰ
ਅਸੀਂ ਮਤਲਬ ਚਾਹੁੰਦੇ ਹਾਂ ਕਿ ਕੋਈ ਹੋਵੇ ਸਾਡੇ ਨਾਲ ਜੁੜ ਜਾਵੇ, ਜਿਹੜਾ ਵਧੀਆ ਸਾਡੇ ਅਕੈਡਮੀ ਦਾ ਸਾਡੇ ਬੱਚਿਆਂ ਨੂੰ ਵਧੀਆ ਸਪੋਂਸਰ ਕਰ ਸਕੇ।
ਜੀ ਬਿਲਕੁਲ, ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਸਾਜ਼ ਸਮਾਨ ਦੀ ਲੋੜ ਵੀ ਪੈਂਦੀ ਹੈ। ਬਾਕਸਿੰਗ ਦੇ ਗਲਵਸ ਹੁੰਦੇ ਨੇ, ਸ਼ੂਜ਼ ਹੁੰਦੇ ਨੇ, ਸੌਕਸ ਹੁੰਦੀਆਂ ਨੇ, ਖਾਸ ਤੌਰ ਦੇ ਉੱਪਰ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਵਰਤ ਕੇ ਖੇਡਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਦੇ ਲਈ ਕੋਸਟਲੀ, ਜੇਬ ਦੇ ਉੱਤੇ ਵੀ ਭਾਰ ਪੈਂਦਾ ਹੈ, ਇਹ ਆਮ ਬੱਚੇ ਅਫੋਰਡ ਨਹੀਂ ਕਰ ਪਾਉਂਦੇ। ਉਦੋਂ ਤੱਕ ਇਹਨਾਂ ਦੀ ਟ੍ਰੇਨਿੰਗ ਕਿਵੇਂ ਚੱਲਦੀ ਹੈ? ਕੀ ਕੁਝ ਤੁਸੀਂ ਕਰਵਾਉਂਦੇ ਹੋ? ਐਕਟੀਵਿਟੀਜ਼ ਕੀ ਰਹਿੰਦੀਆਂ ਨੇ ਤੁਹਾਡੀਆਂ?
ਜਿੱਦਾਂ ਕਿ ਇਹਨਾਂ ਦੇ ਗਲ ਬਾਕਸਿੰਗ ਗਲਵਜ਼ ਹਜੇ ਅਸੀਂ ਆਪਣੇ ਕੋਲੋਂ, ਮਤਲਬ ਆਪਣੇ ਆਪਣੇ ਵੱਲੋਂ ਕਰਵਾ ਰਹੇ ਹਾਂ।
ਮੁਹੱਈਆ ਕਰਵਾਉਂਦੇ ਹੋ।
ਅਸੀਂ ਖੁਦ ਦੇ ਮਤਲਬ ਸਾਰੀ ਪੈਸੇ ਲਗਾ ਕੇ ਇਕੱਠੇ ਕਰਦੇ ਹਾਂ। ਅਸੀਂ ਤਿੰਨ ਜਣੇ ਆ, ਲਵਪ੍ਰੀਤ ਕੌਰ ਅਤੇ ਸੰਦੀਪ ਅਤੇ ਮੈਂ, ਅਸੀਂ ਤਿੰਨੋਂ ਜਣੇ ਆਪਣੇ ਕੋਲ ਕਰਕੇ ਗਲਵਜ਼ ਇਹਨਾਂ ਲਈ ਲੈ ਕੇ ਆਉਣੇ ਆ, ਮਤਲਬ ਔਡਰ ਕਰਕੇ ਆਏ ਹੀ ਆ, ਮਤਲਬ ਉਹ ਲੈ ਕੇ ਆਉਣੇ ਆ।
ਹੂੰ ਹੂੰ ਜੀ
ਉਹਨਾਂ ਜਦ ਤੱਕ ਇਹਨਾਂ ਨੂੰ ਸਭ ਤੋਂ ਪਹਿਲਾਂ ਬਾਕਸਿੰਗ ਦੇ ਸ਼ੁਰੂ 'ਚ ਪਹਿਲੇ ਛੇ ਮਹੀਨੇ ਲੋੜ ਨਹੀਂ ਪੈਂਦੀ ਇਕਵਿਪਮੈਂਟਸ ਦੀ, ਕਿਉਂਕਿ ਬੱਚਿਆਂ ਨੂੰ ਬੇਸਿਕ ਸਿਖਾਉਣਾ ਹੁੰਦਾ।
ਹੂੰ ਜੀ
ਛੇ ਮਹੀਨੇ ਤੋਂ ਬਾਅਦ ਆਫਟਰ ਛੇ ਮੰਥ ਲੋੜ ਪੈਂਦੀ ਆ, ਤਾਂ ਉਹ ਆਪਾਂ ਲੈ ਕੇ ਆਉਂਗੇ, ਮਤਲਬ ਨੈਕਸਟ ਮੰਥ ਆ ਹੀ ਜਾਣੇ ਆ, ਅਸੀਂ ਖੁਦ ਹੀ ਲੈ ਕੇ ਆਵਾਂਗੇ।
ਹੂੰ ਜੀ, ਇਹ ਤੁਸੀਂ ਆਪਣੀ ਜੇਬ ਦੇ ਵਿੱਚੋਂ ਕਰ ਰਹੇ ਹੋ। ਚੰਗੀ ਗੱਲ ਹੈ ਕਿ ਤੁਹਾਡੇ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਤੁਸੀਂ ਸਕੂਲ ਤੋਂ ਖੇਡ ਰਹੇ ਸੀ, ਤੁਸੀਂ ਕਾਲਜ ਟਾਈਮ ਤੋਂ ਖੇਡੇ, ਜਾਂ ਫਿਰ ਤੁਹਾਡੀਆਂ ਇਹ ਇਹ ਕਦੋਂ ਰਣਨੀਤੀਆਂ ਸ਼ੁਰੂ ਹੋਈਆਂ, ਕਦੋਂ ਤੁਹਾਡੇ ਵੱਲੋਂ ਇਹ ਸਾਰੀਆਂ ਗਤੀਵਿਧੀਆਂ ਦੇ ਵਿੱਚ ਪਿਆ ਗਿਆ?
ਮੈਂ ਦੋ ਹਜ਼ਾਰ ਗਿਆਰਾਂ ਦੀ ਗੇਮ ਕਰਦੀ ਹਾਂ। ਮੈਂ ਸਕੂਲ ਤੋਂ ਸਟਾਰਟ ਹੋਈ ਸੀਗੀ, ਮੈਂ ਏਟਥ ਕਲਾਸ ਦੇ ਵਿੱਚ ਸੀਗੀ ਅਤੇ ਸਪੋਰਟਸ ਕਰਨ ਦੀ ਇੱਕ ਲਾਲਸਾ ਸੀਗੀ ਕਿ ਸਪੋਰਟਸ ਕੀਤੀ ਹੈ, ਸਟੱਡੀ ਵਿੱਚ ਮਤਲਬ ਐਵਰੇਜ ਸੀਗੇ, ਇਸ ਕਰਕੇ ਮੈਂ ਸਪੋਰਟਸ ਸ਼ੁਰੂ ਕੀਤੀ ਅਤੇ ਸਕੂਲ ਵਿੱਚ ਬਾਕਸਿੰਗ ਸੀਗੀ, ਤਾਂ ਤਾਂ ਕਰਕੇ ਬਾਕਸਿੰਗ ਸਟਾਰਟ ਕੀਤੀ।
ਹੂੰ ਹੂੰ ਜੀ ਜੀ, ਇਹ ਇਹ ਸਾਰੀ ਚੀਜ਼ ਦੇ ਵਿੱਚ ਜਾਂਦੇ ਜਾਂਦੇ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਤੁਸੀਂ ਇੱਥੇ ਅਕੈਡਮੀ ਚਲਾਉਂਦੇ ਹੋ, ਪੈਂਤੀ ਅ, ਬੱਚੇ ਤੁਹਾਡੇ ਕੋਲ ਸਿੱਖਦੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਕੀ ਕਹਿਣਾ ਚਾਹੁੰਦੇ ਹੋ ਕਿ ਬੱਚੇ ਵੱਧ ਤੋਂ ਵੱਧ ਤਾਂ ਭੇਜਣੀ, ਹੋਰ ਸਾਥ ਦੀ ਕੀ ਲੋੜ ਹੈ?
ਬਸ ਬੱਚੇ ਭੇਜ ਦੇਣ, ਬਾਅਦ ਵਿੱਚ ਤਾਂ ਸਾਥ ਚਲੋ ਹੋ ਹੀ ਜਾਂਦਾ ਹੈ। ਅਗਰ ਕੋਈ ਵਧੀਆ ਚੀਜ਼ ਹੋਊਗੀ ਤਾਂ ਕੋਈ ਨਾ ਕੋਈ ਆ ਕੇ ਜੁੜ ਜੂਗਾ। ਮਤਲਬ ਇਹ ਜ਼ਰੂਰ ਕਹਿੰਦੇ ਆ ਕਿ ਅਗਰ ਕਿਸੇ ਨੂੰ ਕੋਈ ਡਾਊਟ ਆ ਕੇ ਦੇਖ ਕੇ ਜਾਣ ਕਿੱਥੇ ਕਿੱਦਾਂ ਬੱਚੇ ਟ੍ਰੇਨਿੰਗ ਕਰਦੇ ਆ, ਬਸ ਇੰਨਾ ਹੀ।
ਹੂੰ ਹੂੰ ਸੋ ਇਹ ਨੇ ਅ, ਭੈਣ ਬਬੀਤਾ ਹੋਰਾਂ ਦੇ ਵੱਲੋਂ ਜਿਵੇਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਦੱਸਿਆ ਗਿਆ ਕਿ ਇਹਨਾਂ ਪੈਂਤੀ ਬੱਚਿਆਂ ਨੂੰ ਟ੍ਰੇਨਿੰਗ ਜਿੱਥੇ ਕਰਵਾਈ ਜਾਂਦੀ ਹੈ, ਉੱਥੇ ਜੋ ਵੀ ਸਾਜ਼ੋ ਸਮਾਨ ਇਹਨਾਂ ਨੂੰ ਚਾਹੀਦਾ ਹੁੰਦਾ ਹੈ, ਆਪਣੀ ਜੇਬ ਖਰਚੇ ਦੇ ਵਿੱਚੋਂ ਉਹਨਾਂ ਦੇ ਵੱਲੋਂ ਲਿਆ ਕੇ ਮੁਹੱਈਆ ਕਰਵਾਇਆ ਜਾਂਦਾ ਹੈ ਤੇ ਇਹ ਮੁਹੱਈਆ ਕਰਵਾਇਆ ਗਿਆ ਸਮਾਨ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਹੀ ਪ੍ਰਫੁੱਲਤ ਖਿਡਾਰੀ ਇਸ ਇਲਾਕੇ ਨੂੰ, ਇਸ ਪੰਜਾਬ ਨੂੰ, ਇਸ ਦੇਸ਼ ਨੂੰ ਦੇਵੇਗਾ।
ਕੀ ਨਾਮ ਹੈ?
ਸਰ ਤੇਜਵੀਰ ਸਿੰਘ।
ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ ਟ੍ਰੇਨਿੰਗ ਕਰ?
ਸਰ ਤਿੰਨ ਮਹੀਨੇ ਤੋਂ ਆ ਰਹੇ ਹਾਂ।
ਲਗਾਤਾਰ ਆ ਰਹੇ ਹੋ? ਕਿੱਦਾਂ ਲੱਗਦਾ ਇੱਥੇ ਆ ਕੇ?
ਸਰ ਬਹੁਤ ਵਧੀਆ ਲੱਗਦਾ ਸਾਨੂੰ, ਬਾਕਸਿੰਗ ਮਿਲ ਰਹੀ ਹੈ ਇੱਥੇ, ਫਿਟਨੈਸ ਦੀ ਐਕਸਰਸਾਈਜ਼ ਵਗੈਰਾ, ਜੋਗਿੰਗ, ਸਾਰੀ ਫਿਟਨੈਸ ਵਾਸਤੇ ਮਿਲ ਰਹੀ ਹੈ।
ਹੂੰ ਆਪਣੇ ਸਰੀਰ ਦੇ ਵਿੱਚ ਕੋਈ ਬਦਲਾਅ ਵੱਡਾ ਵੇਖਿਆ ਜਦੋਂ ਦੇ ਤੁਸੀਂ ਟ੍ਰੇਨਿੰਗ ਕਰ ਰਹੇ ਹੋ? ਤੁਹਾਨੂੰ ਲੱਗਾ ਫਿਜ਼ੀਕਲੀ ਤੌਰ ਤੇ ਫਿੱਟ ਹੋਏ ਹੋ?
ਹਾਂਜੀ, ਬਹੁਤ ਬਦਲਾਵ ਆਇਆ। ਹਾਂਜੀ।
ਘਰਦਿਆਂ ਨੂੰ ਅਹ, ਕੀ ਦੱਸਦੇ ਹੋ ਜਾ ਕੇ, ਕੀ ਰਿਪੋਰਟ ਦਿੰਦੇ ਹੋ, ਕਿਵੇਂ ਤੁਹਾਨੂੰ ਲੱਗਦਾ ਹੈ ਖੇਡ ਕੇ ਘਰਦਿਆਂ ਦੇ ਵਿੱਚ ਕੀ ਗੱਲ ਹੁੰਦੀ ਹੈ?
ਹਾਂਜੀ, ਆਪਾਂ ਦਾ ਮਤਲਬ ਮੈਂ ਦੱਸਦਾ ਕਿ ਕਾਫੀ ਸਾਨੂੰ ਟ੍ਰੇਨਿੰਗ ਬਹੁਤ ਵਧੀਆ ਦਿੱਤੀ ਜਾ ਰਹੀ ਹੈ।
ਹੂੰ।
ਦਾ ਬੋਕਸਿੰਗ ਵਿੱਚ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਹੈ। ਸਾਡੇ ਘਰ ਵਾਲੇ ਕਹਿੰਦੇ ਆ ਕਿ ਬਹੁਤ ਵਧੀਆ ਟ੍ਰੇਨਿੰਗ ਦੇ ਰਹੇ ਆ ਤੇ ਕੰਟੀਨਿਊ ਕਰ।
ਹੂੰ। ਕਿੰਨਾ ਸਮਾਂ ਲਾਉਂਦੇ ਹੋ ਰੋਜ਼?
ਸਰ, ਤਿੰਨ ਮਹੀਨੇ ਤੋਂ।
ਨਹੀਂ, ਸਮਾਂ ਰੋਜ਼ ਕਿੰਨਾ ਲਾਉਂਦੇ ਹੋ? ਇੱਕ ਘੰਟਾ, ਦੋ ਘੰਟੇ?
ਛੇ ਤੋਂ ਅੱਠ।
ਛੇ ਤੋਂ ਅੱਠ, ਦੋ ਘੰਟੇ ਦੀ ਟ੍ਰੇਨਿੰਗ ਹੁੰਦੀ ਹੈ। ਠੀਕ ਹੈ। ਤੇ ਅਗਾਂਹ ਕੰਪੀਟੀਸ਼ਨ ਵਗੈਰਾ ਦੀ ਤਿਆਰੀ ਕਰੋਗੇ, ਲਗਾਤਾਰ ਲੱਗੇ ਰਹੋਗੇ ਇਸ?
ਹਾਂਜੀ।
ਕੀ ਨਾਮ ਹੈ?
ਮੈਂ ਲੱਕੀ, ਲੱਕੀ।
ਲੱਕੀ।
ਜੀ।
ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ?
ਮੈਂ ਮੈਨੂੰ ਹਾਲੇ ਸਮੇਂ ਨਹੀਂ ਹੋਇਆ, ਮੈਂ ਮਹੀਨੇ ਹੀ ਹੋ ਗਿਆ ਮੈਨੂੰ ਇਹ।
ਮਹੀਨਾ ਹੋ ਗਿਆ।
ਹਾਂਜੀ।
ਤੇ ਕਿਵੇਂ ਲੱਗਦਾ ਟ੍ਰੇਨਿੰਗ ਕਰਕੇ?
ਟ੍ਰੇਨਿੰਗ ਲੱਗ ਕੇ ਬਹੁਤ ਅੱਛਾ ਲੱਗਦਾ ਮੈਨੂੰ।
ਹੂੰ।
ਆਫ ਕੋਰਸ ਮੈਨੂੰ ਤਾਂ ਪਹਿਲਾਂ ਪਹਿਲਾਂ ਤੋਂ ਕਾਫੀ ਮਤਲਬ ਬੈਟਰ ਫੀਲਿੰਗ ਹੋ ਰਿਹਾ ਹੈਲਥ 'ਚ।
ਹੂੰ। ਹਾਂ, ਫਿਜ਼ੀਕਲੀ ਫਿੱਟ ਮਹਿਸੂਸ ਕਰਦੇ ਹੋ?
ਤਾਂ ਹਾਂਜੀ।
ਹੂੰ। ਤੁਹਾਨੂੰ ਥੋੜਾ ਸਮਾਂ ਹੋਇਆ ਤੇ ਇਹ ਇਹਨੂੰ ਜਿੱਦਾਂ ਲਗਾਤਾਰ ਇੱਥੇ ਕੈਂਪਿੰਗ ਜਾਰੀ ਹੈ, ਲਗਾਤਾਰ ਟ੍ਰੇਨਿੰਗ ਕਰਵਾਈ ਜਾ ਰਹੀ ਹੈ, ਇਹਨੂੰ ਜਾਰੀ ਰੱਖੋਗੇ ਜਦੋਂ ਤੱਕ ਵੀ ਟ੍ਰੇਨਿੰਗ ਹੋਈ, ਜਾਂ ਅਗਾਂਹ ਕੰਪੀਟੀਸ਼ਨ ਦੀ ਤਿਆਰੀ ਦੇ ਵਿੱਚ ਵੀ ਤੁਹਾਡਾ ਹੈ ਮਨ?
ਹੂੰ। ਜੀ। ਹੂੰ ਹੈਗਾ।
ਹੂੰ।
ਮੈਂ ਡੇਲੀ ਆਂਦਾ ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਕੰਪੀਟੀਸ਼ਨ ਤੇ ਮੈਂ ਜਾਵਾਂ ਤੇ ਫਸਟ ਪ੍ਰਾਈਜ਼ ਲਿਆਵਾਂ।
ਹੂੰ। ਹੂੰ। ਜੀ। ਸਕੂਲ ਦੇ ਵਿੱਚ ਜਾਂ ਫਿਰ ਜਿੱਥੇ ਤੁਸੀਂ ਪੜ੍ਹਦੇ ਹੋ, ਉੱਥੇ ਇਸ ਟ੍ਰੇਨਿੰਗ ਦਾ, ਇਸ ਦੋ ਘੰਟੇ ਲਾਇਆਂ ਦਾ ਉੱਥੇ ਫਾਇਦਾ ਹੁੰਦਾ ਕਿਸੇ ਤਰੀਕੇ?
ਹਾਂਜੀ। ਹਾਂਜੀ, ਹੁੰਦਾ ਆ।
ਹੂੰ। ਉੱਥੇ ਵੀ ਗੇਮ ਇਹੀ ਕਰਦੇ ਹੋ ਨਾਲ?
ਉੱਥੇ ਵੀ ਬਾਕਸਿੰਗ ਹੁੰਦੀ ਹੈ।
ਜਿਹੜੇ ਕੋਚ ਸਾਹਿਬਾਨ ਦੇ ਵੱਲੋਂ ਤੁਹਾਨੂੰ ਸਿਖਾਇਆ ਜਾਂਦਾ ਹੈ, ਉਹਨਾਂ ਦੀ ਟ੍ਰੇਨਿੰਗ ਕਿਵੇਂ ਲੱਗਦੀ, ਉਹਨਾਂ ਦਾ ਕਹਿਣ, ਉਹਨਾਂ ਦਾ ਦੱਸਣਾ ਕਿਵੇਂ ਲੱਗਦਾ?
ਅ, ਚੰਗਾ ਹੀ ਆ, ਉਹਨਾਂ ਦਾ ਵੀ ਸਹੀ ਆ, ਅੱਛਾ ਹੈ, ਗੁੱਡ ਆ।
ਹੂੰ। ਹੂੰ। ਬੇਟਾ, ਕੀ ਨਾਮ ਆਪਣਾ?
शैलजा।
ਸ਼ੈਲਜਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਟ੍ਰੇਨਿੰਗ ਕਰਦੇ ਨੂੰ?
मेरे को तीन महीने हो गए।
ਹੂੰ।
तो यहाँ पर आके अच्छा लगता है, मतलब फर्क भी पड़ा है मेरे को।
हम्म। फिजिकली फिट हुए पहले से?
हाँ जी, पहले मैं बहुत ज़्यादा हेल्दी थी, अब थोड़ा गेन हुआ है।
हम्म। तो घर वालों का कैसा रिस्पॉन्स है?
लॉस।
घर वाले अच्छा बोलते हैं इस चीज़ को?
बोलते हैं कि
शाम को खेलने का मन नहीं करता जब इधर ट्रेनिंग करने आते हो कि और कुछ कर लूँ फोन पे?
नहीं, यहाँ पर मज़ा आता है। नहीं, यहाँ पर आके।
हम्म, यही ट्रेनिंग करनी है। ਸਟਾਰਟ। ਕੀ ਨਾਮ ਹੈ ਬਸ?
ਮੇਰਾ ਏਕਮਜੋਤ ਸਿੰਘ।
ਕਿੰਨਵੀਂ ਕਲਾਸ ਪੜ੍ਹਦੇ ਹੋ?
ਮੈਂ ਸੱਤਵੀਂ ਚ ਪੜ੍ਹਦਾ।
ਇੱਥੇ ਟ੍ਰੇਨਿੰਗ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋ ਗਿਆ ਦੋ ਮਹੀਨੇ ਹੋ ਗਏ ਆ।
ਹੂੰ। ਤੇ ਦੋ ਮਹੀਨੇ ਤੋਂ ਲਗਾਤਾਰ ਟ੍ਰੇਨਿੰਗ ਕਰ ਰਹੇ ਹੋ?
ਹਾਂਜੀ।
ਡੇਲੀ ਆਉਂਦੇ ਹੋ?
ਹਾਂਜੀ, ਕਦੇ ਕਦੇ ਮਤਲਬ ਛੁੱਟੀ ਕਰ ਲੈਂਦੇ ਹਾਂ।
ਉਦੋਂ ਕੀ ਦਿਲ ਕਰਦਾ ਹੁੰਦਾ ਕਿ ਨਹੀਂ ਜਾਣਾ?
ਨਹੀਂ ਨਹੀਂ, ਅਹ ਗਏ ਹੁੰਦੇ ਆ ਨਾ ਕਿਤੇ ਕਿਤੇ।
ਕਿੱਥੇ ਘੁੰਮਣ ਘੁੰਮਣ ਜਾਂਦੇ ਹੋ?
ਹਾਂਜੀ।
ਅੱਛਾ, ਪਰਿਵਾਰ ਦੀ ਕਿਵੇਂ, ਪਰਿਵਾਰ ਨਾਲ ਤੁਹਾਡੀ ਸਪੋਰਟ ਕਰਦਾ?
ਹਾਂਜੀ।
ਕੌਣ ਨਾਲ ਆਉਂਦਾ ਹੁੰਦਾ ਜਾਂ ਇਕੱਲੇ ਆਉਂਦੇ ਹੋ?
ਮੈਂ ਇਕੱਲਾ ਹੀ ਆਉਂਦਾ।
ਹੂੰ। ਕਿਵੇਂ ਆਉਂਦੇ ਹੋ, ਸਾਈਕਲ ਵਗੈਰਾ ਤੇ ਆਉਂਦੇ ਹੋ?
ਸਾਈਕਲ ਤੇ।
ਹੂੰ। ਸਾਈਕਲ ਚਲਾ ਕੇ ਉੱਥੇ ਵਾਰਮ ਅਪ ਹੋ ਕੇ ਇੱਥੇ ਆ ਕੇ ਟ੍ਰੇਨਿੰਗ ਕਰਦੇ ਹੋ, ਹੈਂ?
ਹਾਂਜੀ।
ਠੀਕ ਹੈ। ਮੈਮ ਉਹਨਾਂ ਦੀ ਜਿਹੜੀ ਟ੍ਰੇਨਿੰਗ ਕਰਵਾਈ ਜਾਂਦੀ ਹੈ, ਕਿਵੇਂ ਲੱਗਦਾ?
ਬਹੁਤ ਅੱਛਾ ਲੱਗਦਾ, ਮਤਲਬ ਮੈਂ ਪਹਿਲਾਂ ਠੀਕ ਮਤਲਬ ਪਹਿਲਾਂ ਮੋਟਾ ਸੀਗਾ ਥੋੜਾ ਜਿਹਾ, ਹੁਣ ਤਾਂ ਪਤਲਾ ਹੋ ਗਿਆ ਮੈਂ।
ਹੂੰ। ਨਹੀਂ, ਹੁਣ ਤਾਂ ਬਹੁਤ ਵਧੀਆ ਫਿੱਟ ਹੋ ਗਏ ਹੋ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਚਿਰ ਇਹ ਟ੍ਰੇਨਿੰਗ ਚੱਲਣੀ ਹੈ, ਟ੍ਰੇਨਿੰਗ ਕਰੋਗੇ ਨਾਲ?
ਹਾਂਜੀ।
ਕੀ ਨਾਮ ਹੈ ਸਿੰਘ ਸਾਹਿਬ?
ਮੈਂ ਜੱਸੀ ਭਾਜੀ।
ਅਹ ਤੁਹਾਡੇ ਬੱਚੇ ਇੱਥੇ?
ਹਾਂ, ਮੇਰਾ ਬੱਚਾ ਤੇਜ਼ ਵੀ ਰਹਿੰਦਾ ਬੇਟਾ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ?
ਮੇਬੀ ਤਿੰਨ ਮੰਥ ਹੋ ਗਏ ਸ਼ਾਇਦ।
ਅੱਛਾ ਜੀ, ਕਿਵੇਂ ਲੱਗਦਾ ਟ੍ਰੇਨਿੰਗ ਦਾ ਇਹ ਸਾਰਾ?
ਟ੍ਰੇਨਿੰਗ ਵਧੀਆ ਬੱਚੇ ਵਾਸਤੇ, ਮਤਲਬ ਕਿ ਜਿੱਦਾਂ ਬੱਚੇ ਸਾਡੀ ਅੱਜ ਕੱਲ੍ਹ ਬੱਚਿਆਂ ਦੀ ਫਿਟਨੈਸ ਵਗੈਰਾ ਤਾਂ ਹੈਗੀ ਨਹੀਂ ਹੈ।
ਹਾਂ।
ਕੋਈ ਵੀ ਬੱਚਾ ਵਾ, ਮੈਂ ਦੇਖਿਆ, ਮੈਂ ਆਪਣੇ ਬੱਚੇ ਨੂੰ ਦੇਖਦਾ ਕਿ ਫਿਟਨੈਸ ਨਹੀਂ ਹੈਗੀ ਤੇ ਮੈਂ ਤਾਂ physical activity ਹੈ ਹੀ ਨਹੀਂ ਬੱਚਿਆਂ ਦੀ ਕੋਈ ਵੀ।
ਹੂੰ। Physically activity ਹੂੰ।
ਤੇ ਪਹਿਲਾਂ ਦੇ ਚਲੋ ਉੱਥੇ ਆਪਾਂ ਅਹ, ਬੱਚੇ ਨੂੰ ਹੋਰ ਕਿਤੇ ਵੀ ਲੈ ਕੇ ਜਾ ਸਕਦੇ, ਪਰ ਸਾਨੂੰ ਮੈਂ ਆਪ ਚਾਹੁੰਦਾ ਸੀ ਬਹੁਤ ਟਾਈਮ ਤੋਂ ਨੇੜੇ ਕੋਈ ਪਾਰਕ ਹੋਵੇ ਸਾਡੇ।
ਹੂੰ।
ਬਿਲਕੁਲ ਸਗੋਂ ਨੇੜੇ। ਪਹਿਲਾਂ ਤਾਂ ਇੱਥੇ ਬਾੜਾ ਦਾ ਬਹੁਤ ਬੁਰਾ ਹਾਲ ਸੀਗਾ।
ਹਾਂਜੀ।
ਤੇ ਹਾਂ, ਮੇਨਟੇਨ ਇੱਥੇ ਤਾਂ ਬਹੁਤ ਬੁਰਾ ਹਾਲ ਸੀ, ਬਹੁਤ ਜ਼ਿਆਦਾ ਗੰਦਗੀ ਸੀ ਇੱਥੇ ਪਾਰਕ ਵਿੱਚ।
ਤੇ ਮੇਨਟੇਨ ਕੀਤਾ ਗਿਆ ਬਾਅਦ? ਹੂੰ।
ਤੇ ਹੁਣ ਚਾਰ ਪੰਜ ਮਹੀਨੇ ਜਦੋਂ ਵੀ ਸਹੀ ਕੀਤਾ, ਮੈਨੂੰ ਤਾਂ I think ਮੈਂ ਮਾਰਚ ਤੋਂ ਬਾਅਦ ਆਇਆ ਸੀਗਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਬੱਚੇ ਬੱਚੇ ਵੀ ਨਾਲ ਪਾਰਟੀਸਪੇਟ ਕਰਦੇ, ਕਲੀਨਿੰਗ ਵਿੱਚ ਵੀ ਕਰਦੇ ਆ, ਸਾਰਾ ਕੁਝ ਕਰਦੇ। ਅੱਗੇ ਨਾਲੋਂ ਫਰਕ ਹੈਗਾ ਬੱਚੇ ਨੂੰ ਕਾਫੀ ਜ਼ਿਆਦਾ।
ਸਰਦਾਰ ਸਾਹਿਬ, ਜਦੋਂ ਅਮ, ਅਕਸਰ ਅਸੀਂ ਬੱਚੇ ਜਦੋਂ ਕਿਸੇ ਵੀ ਗੱਲ ਤੋਂ ਕਹਿ ਲਈਏ ਰੁੱਸਦੇ ਨੇ, ਅਸੀਂ ਮਨਾਉਣ ਦੇ ਲਈ ਹੁਣ ਫੋਨ ਦੇ ਦਿੰਦੇ ਹਾਂ। ਫੋਨ ਦੀ ਵਰਤੋਂ ਬਹੁਤ ਕੀਤੀ ਜਾਂਦੀ ਹੈ।
ਬਹੁਤ ਜ਼ਿਆਦਾ।
ਫੋਨ ਤੋਂ ਪਿੱਛੇ ਹੋ ਕੇ ਦੋ ਘੰਟੇ ਬੱਚਾ ਕੱਢਦਾ, ਇਹ ਆਪਣੇ ਆਪ ਦੇ ਵਿੱਚ ਖਾਸ ਗੱਲ।
ਹਾਂ। ਬਹੁਤ ਵਧੀਆ। ਮੈਂ ਤਾਂ ਦੇਖੋ ਆਪਣੇ ਬੱਚੇ ਨੂੰ ਮੇਰਾ ਫੋਨ ਵੀ ਦੇਖਦਾ, ਪਰ ਮੈਂ ਨਾ ਉਹਨੂੰ ਆਦਤ ਪਾਈ ਕ੍ਰਿਕਟ ਦੀ।
ਹੂੰ।
ਕ੍ਰਿਕਟ ਦਾ ਸ਼ੌਂਕ ਬੜਾ ਉਹਨੂੰ, ਖੇਡਣ ਦਾ ਵੀ, ਮਤਲਬ ਮੈਚ ਦੇਖਣ ਦਾ। ਉਹਦੇ ਕਰਕੇ ਥੋੜਾ ਫੋਨ ਘਟਦਾ ਘਟ ਗਿਆ, ਨਹੀਂ ਤਾਂ ਫੋਨ ਤਾਂ ਬਹੁਤ ਜ਼ਿਆਦਾ ਦੇਖਦੇ ਬੱਚੇ।
ਜੀ।
ਮੈਂ ਤਾਂ ਬੱਚਿਆਂ ਨੂੰ ਵਾਕਿਆ ਵੀ ਕਹਿੰਦਾ ਮੈਂ ਕਿ ਫਿਟਨੈਸ ਵਾਸਤੇ ਪਾਰਕ ਹੋਣੀ ਚਾਹੀਦੀ। ਮੈਨੂੰ ਪਾਰਕ ਲੱਭਦੀ ਨਹੀਂ ਕੋਈ।
ਅੱਛਾ ਜੀ।
ਤੁਸੀਂ ਆਪ ਦੇਖ ਲਓ, ਤੁਹਾਡੇ ਹੈ ਇੱਥੇ ਪਾਰਕ ਕੋਈ ਲਾਗੇ ਸ਼ਾਗੇ? ਤੁਸੀਂ ਨੋਟ ਕਰ ਲਓ, ਕੋਈ ਬੱਚਿਆਂ ਦੀ ਖੇਡਣ ਨੂੰ ਕੋਈ ਗਰਾਊਂਡ ਜਾਂ ਕੋਈ ਪਾਰਕ ਕੁਝ ਵੀ ਨਹੀਂ ਹੈਗਾ।
ਹੂੰ।
ਕਿਤੇ ਵੀ ਨਹੀਂ ਹੋਊਗਾ ਇੱਥੇ ਲਾਗੇ ਸ਼ਾਗੇ। ਜੇ ਹੋਊਗਾ ਵੀ ਤੇ ਉੱਥੇ ਕੋਈ ਬੱਚੇ ਖੇਡਣ ਨਹੀਂ ਦਿੰਦਾ, ਕੋਈ ਕ੍ਰਿਕਟ ਨਹੀਂ ਖੇਡਣ ਦਿੰਦਾ, ਕੋਈ ਫੁੱਟਬਾਲ ਨਹੀਂ ਖੇਡਣ ਦਿੰਦਾ। ਤੇ ਇਸ ਕਰਕੇ ਮੈਂ ਤਾਂ ਚਾਹੁੰਦਾ ਸੀ ਕਿ ਬੱਚੇ ਸਗੋਂ ਖੇਡਣ, ਫਿਟਨੈਸ ਬੱਚਿਆਂ ਦੀ ਹੋਵੇ ਸਹੀ ਤਰੀਕੇ ਨਾਲ।
ਹੂੰ।
ਫਰਕ ਤਾਂ ਹੈਗਾ ਅੱਗੇ ਨਾਲੋਂ ਬੱਚਿਆਂ ਨੂੰ।
ਹੂੰ।
ਹੋਰ ਵੀ ਮੈਂ ਦੇਖਦਾ ਬੱਚੇ ਕਾਫੀ ਅੱਗੇ ਨਾਲੋਂ ਐਕਟਿਵ ਹੋਏ ਆ।
ਕਾਫੀ ਅ, ਦੂਰ ਤੋਂ ਆ ਕੇ ਇਹਨਾਂ ਦੇ ਬੀਬਾ ਜੀ ਉਹਨਾਂ ਦੇ ਵੱਲੋਂ ਇਹ ਜਿਹੜਾ ਚਲਾਇਆ ਜਾ ਰਿਹਾ ਟ੍ਰੇਨਿੰਗ ਕੈਂਪ।
ਹਾਂਜੀ। ਹਾਂਜੀ ਹਾਂਜੀ।
ਇਹ ਇਹਨੂੰ ਕਿਵੇਂ ਵੇਖਦੇ ਹੋ ਕਿ ਆਪਣੇ ਜੇਬ ਖਰਚੇ ਦੇ ਵਿੱਚੋਂ ਉਹ ਕਹਿੰਦੇ ਨੇ ਕਿ ਅਸੀਂ ਸਾਰਾ ਕੁਝ ਮੇਨਟੇਨ ਕਰਦੇ ਹਾਂ?
ਹਾਂ, ਬਹੁਤ ਵਧੀਆ।
Free of cost training ਜਿਹੜੀ ਦਿੱਤੀ ਜਾਂਦੀ ਹੈ।
ਹਾਂ, ਫ੍ਰੀ ਆਫ ਕੋਸਟ ਟ੍ਰੇਨਿੰਗ ਦਿੰਦੇ ਆ ਦਿੰਦੇ ਆ।
ਹੂੰ
ਜੇ ਕੋਈ ਨੂੰ ਕੋਈ ਸਮਾਨ ਸਮੂਨ ਲੈਣਾ, ਉਹ ਤਾਂ ਬ- ਬਾਅਦ ਦੀ ਗੱਲ ਆ, ਪਰ ਜੋ ਟ੍ਰੇਨਿੰਗ ਦਿੰਦੇ ਮੈਡਮ, ਸਮਾਂ ਤਾਂ ਟਾਈਮ ਹੀ ਕੱਢਣਾ ਬਹੁਤ ਮੁਸ਼ਕਿਲ ਆ।
ਹੂੰ ਸਮਾਂ ਕੱਢਣਾ ਹੀ ਅੱਜ ਦੇ ਸਮੇਂ ਦੇ ਵਿੱਚ ਔਖਾ। ਹਾਂ।
ਇਹ ਵੀ ਦੇਖੋ ਨਾ, ਕੋਈ ਦੋ ਘੰਟੇ ਕੱਢ ਕੇ ਆ ਰਿਹਾ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਦੱਸ ਵੀ ਰਹੇ ਤੁਸੀਂ ਘਰ ਕਿੱਦਾਂ ਰਹਿਣਾ ਵਾ, ਤੁਸੀਂ ਪੜ੍ਹਨਾ ਵੀ ਆ, ਉਹ ਥੋੜੀ ਆਪਣਾ ਲੈਕਚਰ ਵਗੈਰਾ ਦਿੰਦਾ ਜਿੱਦਾਂ, ਇਹ ਵੀ ਦੱਸਦੇ ਆ।
ਜੀ। ਹੂੰ ਹੂੰ ਜੀ।
ਇਹ ਨਹੀਂ ਇਕੱਲਾ ਫਿਟਨੈਸ ਤੇ ਹੀ ਹੈਗਾ, ਬੱਚੇ ਨੂੰ ਥੋੜਾ ਜੋ ਰੋਜ਼ ਦੀ ਰੂਟੀਨ ਆਪਣੀ ਹੈਗੀ ਖਾਣ ਪੀਣ ਦੀ, ਜਾਂ ਕਿੱਦਾਂ ਤੁਸੀਂ ਖਾਣਾ ਵੀ ਹੈ, ਕਿਸ ਤਰ੍ਹਾਂ ਵਾ, ਕਿੱਦਾਂ ਤੁਸੀਂ ਟ੍ਰੇਨਿੰਗ ਕਰਨੀ ਹੈ, ਉਹ ਵੀ ਸਾਰਾ ਦੱਸਦੇ ਮੈਡਮ।
ਹੂੰ ਹੂੰ ਸੁਨੇਹਾ ਕੀ ਹੈ ਤੁਹਾਡਾ ਦਰਸ਼ਕਾਂ ਨੂੰ, ਕੀ ਕਹਿਣਾ ਚਾਹੋਗੇ?
ਤੇ ਨਾ ਮੈਂ ਤਾਂ ਦੇਖੋ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬੱਚਿਆਂ ਦੇ ਉੱਤੇ ਤੁਸੀਂ ਆਪ ਹੀ ਟਾਈਮ ਕੱਢੋ। ਦੇਖੋ, ਤੁਹਾਨੂੰ ਆਪ ਪਹਿਲਾਂ ਟਾਈਮ ਕੱਢਣਾ ਪੈਣਾ ਬੱਚਿਆਂ ਵਾਸਤੇ।
ਹੂੰ ਜੀ।
ਇਹ ਨਹੀਂ ਕਿ ਤੁਸੀਂ ਤੁਸੀਂ ਕਹਿੰਦੇ ਚਲੋ ਜੀ ਬੱਚਾ ਸਾਡਾ ਹੈਗਾ, ਚਲੋ ਜੀ ਭੇਜਤਾ। ਨਹੀਂ, ਜੇ ਤੁਸੀਂ ਚਾਹੁੰਦੇ ਬੱਚੇ ਨੂੰ ਸਪੋਰਟਸ ਜਾਂ ਕਿਤੇ ਵੀ ਅੱਗੇ ਬਣਾਉਣਾ ਚਾਹੁੰਦੇ ਕੁਛ ਜਾਂ ਕੁਛ ਵੀ ਕਰਨਾ ਚਾਹੁੰਦੇ ਬੱਚੇ, ਤੁਹਾਨੂੰ ਆਪ ਟਾਈਮ ਕੱਢਣਾ ਪੈਣਾ ਬੱਚੇ ਵਾਸਤੇ।
ਹੂੰ ਹੂੰ
ਇਹ ਨਹੀਂ ਕਿ ਤੁਸੀਂ ਸੋਚ ਰਹੇ ਆ ਕਿ ਸਾਡਾ ਬੱਚਾ ਸਾਡਾ ਸਪੋਰਟਸਮੈਨ ਬਣ ਜਾਏ ਜਾਂ ਕੁਛ ਹੀ ਬਣ ਜਾਏ, ਪਰ ਤੁਸੀਂ ਕਰਦੇ ਕੁਛ ਵੀ ਨਹੀਂ ਉਹਦੇ ਵਾਸਤੇ।
ਹੂੰ
ਦੇਖੋ, ਪਹਿਲਾਂ ਆਪਣੇ ਆਪ ਨੂੰ ਕੁਛ ਕਰਨਾ ਪੈਂਦਾ, ਠੀਕ ਹੈ ਨਾ?
ਜੀ।
ਬੱਚੇ ਨੂੰ ਤੁਸੀਂ ਲੈ ਕੇ ਆਉਂਗੇ ਗਰਾਊਂਡ 'ਚ, ਛੱਡਣ ਜਾਓਗੇ, ਛੱਡਣਾ ਲੈ ਕੇ ਜਾਣਾ ਵੀ ਬਹੁਤ ਵੱਡੀ ਗੱਲ ਆ।
ਬਿਲਕੁਲ।
ਤੇ ਲੋਕਾਂ ਕੋਲ ਟਾਈਮ ਹੀ ਨਹੀਂ ਆ।
ਹੂੰ
ਫਿਰ ਲੋਕ ਕਰਦੇ ਕਿ ਬੱਚੇ ਨੂੰ ਦੇ ਦਿੱਤਾ ਆਪਣਾ ਜਾ ਕੇ, ਚਲੋ ਜੀ ਫੋਨ ਦੇ ਦਿੱਤਾ, ਲੈਪਟਾਪ ਦੇ ਦਿੱਤਾ, ਪਲੇ ਸਟੇਸ਼ਨ ਦੇ ਦਿੱਤੇ।
ਹੂੰ ਜੀ।
ਇਹ ਚੀਜ਼ਾਂ ਘੱਟ ਹੋਣੀਆਂ ਚਾਹੀਦੀਆਂ। ਬੱਚਿਆਂ ਦਾ ਅ- ਅੱਖਾਂ ਵੀ ਸਹੀ ਰਹਿੰਦੀਆਂ ਥੋੜ੍ਹੀਆਂ ਬਹੁਤ, ਨਾਲੇ ਫਿਟਨੈਸ ਵੀ ਹੋਊਗਾ, ਕਿਉਂਕਿ ਮੈਂ ਆਪ ਦੇਖਦਾ ਬੱਚੇ ਦੀ ਫਿਟਨੈਸ ਬਿਲਕੁਲ ਨਹੀਂ ਸੀ।
ਹੂੰ
ਹੁਣ ਉਹ ਜਿੱਦਾਂ ਤੁਸੀਂ ਆਪ ਦੇਖ ਲਓ, ਕਿਸੇ ਬੱਚੇ ਨੂੰ ਚੌਂਕੀ ਮਾਥੇ ਥੱਲੇ ਬੈਠੂਗਾ, ਉਹ ਉੱਠਿਆ ਨਹੀਂ ਜਾਏਗਾ ਉਹ ਕੋਲ।
ਉੱਠਣਾ ਨਹੀਂ ਚਾਹੀਦਾ।
ਇਹੀ ਚੀਜ਼ਾਂ ਮੈਂ ਨੋਟ ਕੀਤੀਆਂ ਬੱਚੇ ਆਪਣੇ 'ਚ ਕਿ ਉਹਨੂੰ ਪ੍ਰੋਬਲਮ ਹੋ, ਅੱਜ ਕੱਲ੍ਹ ਬੱਚਿਆਂ ਵਿਟਾਮਿਨ ਡੀ ਘੱਟ ਆ।
ਹੂੰ ਜੀ।
ਤੇ ਇਹੀ ਚੀਜ਼ਾਂ ਕਿ ਉਹ ਬੱਚੇ ਬਾਹਰ ਨਿਕਲਦੇ ਨਹੀਂ ਆ।
ਹੂੰ
ਪੇਰੈਂਟਸ ਕਹਿੰਦੇ ਬੱਚੇ ਅੰਦਰ ਵੜੇ ਰਹਿਣ ਤੇ ਬਸ ਉਹ ਅੰਦਰ ਬੈਠੇ ਬੱਚੇ ਕੁਛ ਵੀ ਕਰੀ ਜਾਣ।
ਹੂੰ
ਇਸ ਕਰਕੇ ਚਲੋ ਮੈਂ ਤਾਂ ਇਹੀ ਕਹਿੰਦਾ ਕਿ ਬੱਚਿਆਂ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ, ਖੇਡਣ ਬੱਚੇ, ਖੇਡੂਗਾ ਸਹੀ ਹੋਊਗੇ, ਅਦਰਵਾਈਜ਼ ਤਾਂ ਇਹ ਫਿਟਨੈਸ ਬਿਲਕੁਲ ਜ਼ੀਰੋ ਹੀ ਹੈ ਫਿਰ।
ਇਸ ਦੀ ਅਸੀਂ ਵੀ ਕਾਮਨਾ ਕਰਦੇ ਹਾਂ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਮਨ ਦੇ ਭਾਵ, ਆਪਣੇ ਮਨ ਦੇ ਵਲਵਲੇ ਜ਼ਰੂਰ ਸਾਂਝੇ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਤਰਜੀਹੀ ਕੋਸ਼ਿਸ਼ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਿਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ।